सीएम साहब डीजीपी साहब ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੁੱਧ ਨਸ਼ਾ ਵਿਦੂ ਚੱਲ ਰਿਹਾ ਹੈ ਤੇ ਗੈਂਗਸਟਰ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਅੱਜ ਏਜੀਟੀਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ 48/25 ਦਾ ਮੁਕਦਮਾ ਦਰਜ ਹੋਇਆ ਸੀਗਾ ਜਿਹਦੇ ਵਿੱਚ ਜਗਦੀਪ ਮੋਲੂ ਉਹਦਾ ਮਰਡਰ ਹੋਇਆ ਸੀਗਾ 5 ਮਾਰਚ ਨੂੰ ਦਰਬਾਰਸਾਬ ਲਾਗੇ ਤੇ ਉਹ ਉਹਦੇ ਵਿੱਚ ਜਿਹੜੇ ਦੋਸ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉਹਨਾਂ ਵਿੱਚੋਂ ਇੱਕ ਦੋਸ਼ੀ ਦੀ ਪਛਾਣ ਹੋਈ ਸੀਗੀ ਮੱਪਰ ਖਾਸ ਨੇ ਉਹਨੂੰ ਚਲਾ ਦਿੱਤੀ ਕਿ ਬਈ ਰਾਹੁਲ ਕਰਕੇ ਜਿਹੜਾ ਸ਼ੂਟਰ ਸੀਗਾ ਮੇਨ ਉਹ ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ ਤੇ ਇਹਨਾਂ ਨੇ ਆਪਣੇ ਸਿਟੀ ਤਰਨਤਾਰਨ ਐਸ ਐਚ ਓ ਰਣਜੀਤ ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਦਾ ਪਿੱਛਾ ਖਬਰ ਮਿਲਨ ਤੇ ਉਹਦਾ ਪਿੱਛਾ ਕੀਤਾ ਤੇ ਜਦੋਂ ਪਿੱਛਾ ਕਰ ਰਹੇ ਸੀਗੇ ਤੇ ਜਿਹੜੇ ਦੋਸ਼ੀ ਦੀ ਗੱਡੀ ਜਿਹੜਾ ਟਾਇਰ ਪਾਟਨ ਕਰਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਪੁਲਿਸ ਵੱਲ ਫਾਇਰ ਵੀ ਕੀਤਾ ਜਵਾਬੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ ਉਹਨੂੰ ਡਿਸ arm ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਹਸਪਤਾਲ ਭੇਜਿਆ ਗਿਆ ਅ ਸਰ ਇਹ ਨਸ਼ਾ ਤਸਕਾ ਵੀ ਜਾਂ ਬਦਮਾਸ਼ੀ ਹਾਂਜੀ ਇਹੀ ਪਰ ਇਹੀ ਪਤਾ ਲੱਗਿਆ ਹੈ ਕਿ ਬਈ ਇਹ ਜਿਹੜਾ ਕਿ ਨਸ਼ਾ ਨਸ਼ੇ ਦੀ ਸਮਗਲਿੰਗ ਵੀ ਕਰਦਾ ਸੀਗਾ ਤੇ ਇਹਦੇ ਖਿਲਾਫ ਇੱਕ 2023 ਦਾ ਆਮ ਸੈਕਟਰ ਦਾ ਮੁਕੱਦਮਾ ਵੀ ਦਰਜ ਹੈ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲਿਪਸੀਗਾ ਸਰ ਕੀ ਬਰਾਮਦ ਹੋਇਆ ਜੀ ਵੈਪਨ ਵਗੈਰਾ ਇੱਕ 30 ਬੋਰ ਦਾ ਪਿਸਤਲ ਇਹਦੇ ਕੋਲ ਬਰਾਮਦ ਹੋਇਆ ਸਰ ਇਹ ਕਿਹਦੇ ਆਸਤੇ ਕੰਮ ਕਰਦਾ ਸੀ ਕਿਹੜਾ ਕਿਸੇ ਕੋ ਹੁਣ ਥੋੜੀ ਜਿਹਾ ਪਹਿਲੇ ਇਹ ਹੋਇਆ ਹੁਣ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਹੈ ਜਦੋਂ ਇਹਨੂੰ ਡਿਸਚਾਰਜ ਕਰਾਵਾਂਗੇ ਉਸ ਤੋਂ ਬਾਅਦ ਦੀ ਪੁਛਗਿਛ ਕਰਦੇ ਆਂ ਤੇ ਡਿਟੇਲ ਦੇ ਵਿੱਚ ਫੇ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ ਠੀਕ